ਤਰਾ ਬੜੀਆਂ ਹੋਈਆਂ ਨੇ ਕੋਈ ਸੋ ਨੂੰ ਫਰਕ ਨਹੀਂ ਪੈਂਦਾ ਸਾਡੀਆਂ ਯੂਨੀਵਰਸਟੀਆਂ ਖੋਈਆਂ ਜਾਣ ਸਾਡੀਆਂ ਰਾਜਧਾਨੀਆਂ ਖੋਈਆਂ ਜਾਣ ਸਾਡੇ ਡੈਮ ਖੋਏ ਜਾਣ ਸਾਡੇ ਬੀਬੀ ਐਮਬੀ ਖੋਏ ਜਾਣ ਸਾਡੀ ਬੋਲੀ ਨੂੰ ਮਾਰਿਆ ਜਾਵੇ ਸਾਡੀਆਂ ਜ਼ਮੀਨਾਂ ਖੋਈਆਂ ਜਾਣ ਕੋਈ ਫਰਕ ਨਹੀਂ ਪੈਂਦਾ ਮੈਂ ਸਿਰਫ ਪੰਜਾਬ ਦੇ ਲੋਕਾਂ ਤੋਂ ਉਹਦੇ ਤਰਨ ਤਾਰਨ ਦੇ ਲੋਕਾਂ ਤੋਂ ਜਿਹੜੇ ਅੱਜ ਤੁਸੀਂ ਇਸ ਅਖੌਤੀਆਂ ਦੀ ਜਿੱਤ ਦੇ ਭੰਗੜੇ ਪਾ ਰਹੇ ਹੋ ਢੋਲ ਵਜਾ ਰਹੇ ਹਾਂ ਮਠਿਆਈਆਂ ਵੰਡ ਰਹੇ ਹਾਂ ਕਿਹੜੀ ਖੁਸ਼ੀ ਆ ਬਈ ਮਹਾਲੀ ਦੇ ਵਿੱਚ ਮੰਡੀ ਬੋਰਡ ਦੀ ਅਰਬਾਂ ਰੁਪਏ ਦੀ ਜ਼ਮੀਨ ਇਹਨਾਂ ਨੇ ਚੱਕਤੀ ਵੇਚੀ 90 ਕਿੱਲੇ ਪੀਐਸਪੀਸੀਐਲ ਪਾਵਰ ਕਾਮ ਦੀ ਜਿਹੜੀ 90 ਕਿੱਲੇ ਜ਼ਮੀਨ ਆ ਪਟਿਆਲੇ ਚ ਉਹਨੂੰ ਵੇਚਣ ਜਾ ਰਹੇ ਆ ਉਹਦੀ ਤਿਆਰੀ ਹੋ ਚੁੱਕੀ ਆ ਨੋਟੀਫਿਕੇਸ਼ਨ ਹੋ ਗਏ ਆ ਸਾਰੀਆਂ ਉੱਥੇ ਜਿਹੜੀਆਂ ਤਾਰਾਂ ਵਗੈਰਾ ਲੰਘਦੀਆਂ ਸੀ ਉਹਦੀਆਂ ਸਟ ਕੇਬੀਆਂ ਉਹ ਹਟਾਉਣ ਲੱਗੇ ਹੋਏ ਆ 90 ਕਿੱਲੇ ਉਹਨਾਂ ਨੇ ਆਉਣੇ ਥੋੜੇ ਦਿਨਾਂ ਦੇ ਵਿੱਚ ਹੀ ਚੱਕ ਦੇਣੀ ਆ ਟਖ ਪੱਲੇ ਪੰਜਾਬ ਦੇ ਨਾਲ ਨਟੇਰਾ ਦਿੱਲੀ ਵਾਲਿਆਂ ਨੇ ਵੇਚ ਕੇ ਜ਼ਮੀਨਾਂ ਥੋੜੇ ਮੋਟੇ ਵੰਡ ਦੇਣਗੇ ਬੁੜੀਆਂ ਨੂੰ ਪਾ ਦੇਣਗੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਕੋ ਸ਼ਸ਼ਕਾ ਜਾਣਗੇ ਜ਼ਮੀਨਾਂ ਪੰਜਾਬ ਦੇ ਲੋਕਾਂ ਦੀਆਂ ਖੋ ਰੇ ਆ ਆ ਲੈਂਡ ਪੂਲਿੰਗ ਤੋਂ ਪਿੱਛੇ ਹਟ ਕੇ ਦੂਜੀ ਸਕੀਮ ਧਰ ਲਈ ਆ ਨੌਕਰੀਆਂ ਦੀ ਗੱਲ ਕਰ ਲੋ ਨਵਾਂ ਸ਼ਹਿਰ ਸ਼ਹਿਰਪੁਰ ਜਲੰਧਰ ਜਿੰਨੇ ਪਾਵਰ ਕਾਮ ਬਿਜਲੀ ਬੋਰਡ ਦੇ ਵਿੱਚ ਪੀਐਸਪੀਸੀਐਲ ਦੇ ਵਿੱਚ ਬੰਦੇ ਰੱਖੇ ਗਏ ਆ 80 80% ਬੰਦੇ ਬਾਹਰਲੇ ਰੱਖੇ ਜਾ ਰਹੇ ਐ 80 80% ਬੰਦੇ ਬਾਹਰਲੇ ਲਖੇ ਨੇ ਲੈ ਵੀ ਬਹੁਤ-ਬਹੁਤ ਵਧਾਈਆਂ ਤਰਨਤਾਰਨ ਵਾਲਿਓ ਕਿਉਂਕਿ ਮੈਂ ਤੁਹਾਡੀ ਭਵਿੱਖਬਾਣੀ ਤਰਨਤਾਰਨ ਦੀ ਤਾਂ ਮੈਂ 10 ਤਰੀਕ ਵਾਲਾ ਜਿਹੜਾ ਇਕੱਠ ਹੋਇਆ ਸੀ ਯੂਨੀਵਰਸਿਟੀ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਉੱਥੇ ਦੱਸਤਾ ਸੀ ਵੀ ਤੁਸੀਂ ਕੀ ਕਰਨ ਜਾ ਰਹੇ ਹੋ ਕਿਉਂਕਿ ਮੈਂ ਤੁਹਾਡੇ ਰੰਗ ਢੰਗ ਜਿਹੜੇ ਉਹ ਦੇਖਲੇ ਸੀ ਸੋ ਕੋਈ ਪ੍ਰਵਾਹ ਨਹੀਂ ਕੋਈ ਫਰਕ ਨਹੀਂ ਪੈਂਦਾ ਸਾਨੂੰ ਪੰਜਾਬ ਲੁੱਟਿਆ ਜਾਵੇ ਤਬਾਹ ਹੋ ਜਾਵੇ ਬਰਬਾਦ ਹੋ ਜਾਵੇ ਸਾਡੀਆਂ ਜਵਾਨੀਆਂ ਨਸਲਾਂ ਚਿੱਟੇਰਾ ਮਰ ਜਾਣ ਮੈਂ ਤਰਨ ਤਾਰ ਨਾਲ ਥੋੜੇ ਪਿੰਡਾਂ ਜਾ ਕੇ ਆਇਆ ਸੁਣੇ 10 10 12 12 15 15 ਸਾਲ ਦੇ ਜਵਾਕ ਨਸ਼ਿਆਂ ਨਾਲ ਗੋਲੀਆਂ ਕੈਵਸੂਰ ਚਿੱਟੇ ਟੀਕਿਆਂ ਨਾਲ ਮਰ ਰਹੇ ਆ ਇਹ ਸਾਰੇ ਘਰਾਂ ਦੇ ਹਾਲਾਤ ਨੇ ਥੋੜੇ ਸਾਰੇ ਪਿੰਡਾਂ ਦੇ ਹਾਲਾਤ ਨੇ ਥੋੜੇ ਬਾਰਡਰ ਦੇ ਉੱਤੇ ਤੁਸੀਂ ਬੈਠੇ ਹੋ ਪਰ ਨਹੀਂ ਸਾਨੂੰ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਆਪਾਂ ਤਾਂ ਧੜੇ ਸਾਨੂੰ ਪਿਆਰੇ ਆ ਧੜੇ ਪਾਲਣੇ ਆ ਅਸੀਂ ਨਜ ਦੇਖਣੇ ਆ ਅਸੀਂ ਲਾਲਚ ਦੇਖਣੇ ਆ ਸਾਡੇ ਦਿਮਾਗ ਚ ਰਵਈਤੀ ਤਿਹਰਾ ਬਣੀਆਂ ਹੋਈਆਂ ਨੇ ਕੋਈ ਸਾਨੂੰ ਫਰਕ ਨਹੀਂ ਪੈਂਦਾ ਸਾਡੀਆਂ ਯੂਨੀਵਰਸਟੀਆਂ ਖੋਈਆਂ ਜਾਣ ਸਾਡੀਆਂ ਰਾਜਧਾਨੀਆਂ ਖੋਈਆਂ ਜਾਣ ਸਾਡੇ ਡੈਮ ਖੋਹੇ ਜਾਣ ਸਾਡੇ ਬੀਬੀ ਐਮਬੀ ਖੋਹੇ ਜਾਣ ਸਾਡੀ ਬੋਲੀ ਨੂੰ ਮਾਰਿਆ ਜਾਵੇ ਸਾਡੀਆਂ ਜ਼ਮੀਨਾਂ ਖੋਈਆਂ ਜਾਣ ਕੋਈ ਫਰਕ ਨਹੀਂ ਪੈਂਦਾ ਮੈਂ ਸਿਰਫ ਪੰਜਾਬ ਦੇ ਲੋਕਾਂ ਤੋਂ ਉਹਦੇ ਤਰਨ ਤਾਰਨ ਦੇ ਲੋਕਾਂ ਤੋਂ ਜਿਹੜੇ ਅੱਜ ਤੁਸੀਂ ਇਸ ਅਖੌਤੀਆਂ ਦੀ ਜਿੱਤ ਦੇ ਭੰਗੜੇ ਪਾ ਰਹੇ ਹੋ ਢੋਲ ਵਜਾ ਰਹੇ ਹੋ ਮਠਿਆਈਆਂ ਵੰਡ ਰਹੇ ਹੋ ਕਿਹੜੀ ਖੁਸ਼ੀ ਹੈ ਬਈ ਦੱਸੋਗੇ ਮਹਾਲੀ ਦੇ ਵਿੱਚ ਮੰਡੀ ਬੋਰਡ ਦੀ ਅਰਬਾਂ ਰੁਪਏ ਦੀ ਜ਼ਮੀਨ ਇਹਨਾਂ ਨੇ ਚੱਕਤੀ ਵੇਚਤੀ 90 ਕਿੱਲੇ ਪੀਐਸਪੀਸੀਐਲ ਪਾਵਰ ਕਾਮ ਦੀ ਜਿਹੜੀ 90 ਕਿੱਲੇ ਜ਼ਮੀਨ ਆ ਪਟਿਆਲੇ 'ਚ ਉਹਨੂੰ ਵੇਚਣ ਜਾ ਰਹੇ ਆ ਉਹਦੀ ਤਿਆਰੀ ਹੋ ਚੁੱਕੀ ਆ ਨੋਟੀਫਿਕੇਸ਼ਨ ਹੋ ਗਿਆ ਸਾਰੀਆਂ ਉੱਥੇ ਜਿਹੜੀਆਂ ਤਾਰਾਂ ਵਗੈਰਾ ਲੰਘਦੀਆਂ ਸੀਗੀਆਂ ਸਟ ਕੇਬ ਦੀਆਂ ਉਹ ਹਟਾਉਣ ਲੱਗੇ ਹੋਏ ਆ 90 ਕਿੱਲੇ ਉਹਨਾਂ ਨੇ ਆਉਣ ਥੋੜੇ ਦਿਨਾਂ ਦੇ ਵਿੱਚ ਹੀ ਚੱਕ ਦੇਣੀ ਆ ਜਿੰਨੀਆਂ ਪੰਜਾਬ ਦੀਆਂ ਕੋਈ ਪਬਲਿਕ ਸੈਕਟਰ ਨੇ ਪੰਜਾਬ ਦੇ ਪੰਜਾਬ ਦੀਆਂ ਸਰਕਾਰੀ ਜਾਇਦਾਦਾਂ ਨੇ ਉਹਨਾਂ ਨਿਸ਼ਾਨਦੇਹੀ ਹੋ ਰਹੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਇਹਨਾਂ ਨੇ ਸਾਫ਼ ਕਰ ਦੇਣੀਆਂ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ 1500 ਏਕੜ ਜ਼ਮੀਨ ਬਾਗਬਾਨੀ ਵਿਭਾਗ ਦੀ ਜ਼ਮੀਨ ਉਹ ਵੀ ਇਹਨਾਂ ਨੇ ਨਿਸ਼ਾਨਦੇਹੀ ਕਰਨੀ ਸ਼ੁਰੂ ਕਰ ਦਿੱਤੀ ਆ ਬਟੰਡੇ ਦੇ ਵਿੱਚ ਡੈਰੀ ਵਿਭਾਗ ਦੀ ਜ਼ਮੀਨ ਪਈ ਸੀ ਉਹ ਇਹਨਾਂ ਨੇ ਵੇਚ ਕੇ ਕਲੋਨੀ ਕੱਟਣੀ ਸ਼ੁਰੂ ਕਰ ਦਿੱਤੀ ਆ ਕੋਈ ਸੋਨੂੰ ਫਰਕ ਨਹੀਂ ਪੈਂਦਾ ਇਹ ਪੰਜਾਬ ਦੇ ਜਿਹੜੇ ਸਰਕਾਰੀ ਜਾਇਦਾਦਾਂ ਨੇ ਪੰਜਾਬ ਦੇ ਆਧਾਰੇ ਨੇ ਇਹ ਲੋਕਾਂ ਦੀ ਪ੍ਰਾਪਰਟੀ ਆ ਲੋਕਾਂ ਦੀ ਜਾਇਦਾਦ ਆ ਇਹਨੂੰ ਵੇਚਣਾ ਵਟਣਾ ਕੋਈ ਫਰਕ ਨਹੀਂ ਪੈਂਦਾ ਇਹ ਕਹਿੰਦਾ ਅਗਲੇ ਜਿੱਤ ਗਏ ਹੁਣ ਜੋ ਮਰਜੀ ਬੋਲੀ ਜਾਵੇ ਕੋਈ ਬੋਲੀ ਜਾਓ ਕੀ ਫਰਕ ਪੈਂਦਾ ਇੱਕ ਲਿਖਦਾ ਕੋਈ ਫਰਕ ਨਹੀਂ ਪੈਂਦਾ ਬਾਈ ਮਰੀਆਂ ਜ਼ਮੀਰਾਂ ਨੂੰ ਕੋਈ ਫਰਕ ਨਹੀਂ ਪੈਂਦਾ ਪਰ ਇਹ ਗੱਲ ਦਾ ਹੱਦ ਨਾ ਯਾਦ ਰੱਖਿਓ ਛੋਡੇ ਨਾਲ ਉਹ ਹੋਣੀ ਹੈ ਮੇਰੀ ਗੱਲ ਚੇਤੇ ਰੱਖਿਓ ਤਾਨੂੰ ਮੈਂ ਕਹੇ ਆਧਾਰ ਦੰਨਾ ਜਦੋਂ ਹਿਟਲਰ ਜਹੂਦੀਆਂ ਨੂੰ ਮਾਰਨ ਨਾਲੇ ਸ਼ੁਰੂ ਨਹੀਂ ਕੀਤਾ ਤਿਆਰੀ ਕਰ ਰਿਹਾ ਸੀ ਤਾਂ ਜਿਹੜੇ ਜਹੂਦੀ ਜਾਗਰੂਕ ਸੀ ਉਹਨਾਂ ਨੇ ਰੌਲਾ ਪਾਇਆ ਸੋਚਿਆ ਚਿੰਤਾ ਖੀਤੀ ਜਿਵੇਂ ਅਸੀਂ ਰੌਲਾ ਪਾ ਰਹੇ ਹਾਂ ਨਾਲਦਿਆਂ ਨੂੰ ਉਹਨਾਂ ਨੇ ਕਿ ਆਓ ਕਹਿੰਦੇ ਆਪਾਂ ਨੂੰ ਮਾਰੂਗਾ ਆਪਾਂ ਤਿਆਰੀ ਕਰ ਲਗੇ ਇਕਾ ਕਰ ਲਗੇ ਇਕੱਠੇ ਹੋ ਜੋ ਆਪਾਂ ਨੂੰ ਮਾਰਨ ਦੀ ਤਿਆਰੀ ਕਰ ਰਿਹਾ ਤਾਂ ਕੁਝ ਜਹੂਦੀ ਜਿਹੜੇ ਹਿਟਲਰ ਦੇ ਨੇੜੇ ਸੀ ਜੈਡਲਰ ਨੂੰ ਚੰਗਾ ਸਮਝਦੇ ਸੀਗੇ ਜਾਂ ਨਿਜ ਨਾਲ ਖੜੇ ਸੀ ਜਾਂ ਲਾਲਚਾਂ ਕਰਕੇ ਗਰਜਾਂ ਕਰਕੇ ਖੜੇ ਜਿਵੇਂ ਅੱਜ ਪੰਜਾਬ ਦੇ ਲੋਕ ਖੜੇ ਆ ਉਹ ਕਹਿੰਦੇ ਸਾਨੂੰ ਹਿਟਲਰ ਕੀ ਕਹਿ ਦੂ ਸਾਡੀ ਬਹੁਤ ਨੇੜੇ ਟੈਟਲਰ ਨਾਲ ਬਹੁਤ ਸਾਡੇ ਜਿਹੜੇ ਹਿਟਲਰ ਦੇ ਨਾਲ ਦੇ ਬੰਦੇ ਆ ਉਹਨਾਂ ਦੇ ਅਧਿਕਾਰੀ ਆ ਸਾਡਨ ਦਾ ਬੈਠ ਕੇ ਰੋਟੀਆਂ ਖਾਂਦੇ ਆ ਖਾਣੇ ਖਾਂਦੇ ਆ ਸਾਡੀਆਂ ਸਾਰੀਆਂ ਸੰਝਾਂ ਨੇ ਸਾਨੂੰ ਨਹੀਂ ਕੁਝ ਕਹਿੰਦਾ ਜਿੱਦ ਦੇ ਹਿਟਲਰ ਨੇ ਬਣਾੰਗਾ ਸ਼ੁਰੂ ਕੀਤਾ ਨਾ ਜਹੁੱਦੀਆਂ ਦਾ ਸਭ ਤੋਂ ਪਹਿਲਾਂ ਜਿਹੜੇ ਕਹਿੰਦੇ ਸੀ ਬਹੁਤ ਨੇੜੇ ਆ ਅਸੀਂ ਬੜੇ ਕਰੀਬੀ ਆ ਸਾਨੂੰ ਨਹੀਂ ਕੁਛ ਆਉਣ ਲੱਗਿਆ ਸਭ ਤੋਂ ਪਹਿਲਾਂ ਗੈਸ ਚੈਂਬਰਾਂ ਦੀਆਂ ਪੱਟੀਆਂ ਚ ਪਾ ਕੇ ਉਹ ਫੂਕੇ ਤੇ ਉਹ ਸਾੜੇ ਸੀ ਯਾਦ ਰੱਖਿਓ ਮੇਰੀ ਗੱਲ ਪੰਜਾਬ ਦੇ ਲੋਕੋ ਆ 3513 ਏਕੜ ਜ਼ਮੀਨ ਧਿਆਨ ਮਾਰ ਲਿਓ 3513 ਏਕੜ ਜ਼ਮੀਨ ਮਹਾਲੀ ਦੇ ਆ ਪਿੰਡ ਨੇ ਬੜੀ ਬਾਕਰਪੁਰ ਕਿਸ਼ਨਪੁਰਾ 7 ਪੱਤੋ ਕੋੜੀ ਸਿਉ ਮਟਣਾ ਅੱਠਾਂ ਪਿੰਡਾਂ ਦੀ ਜ਼ਮੀਨ 3513 ਏਕੜ ਜ਼ਮੀਨ ਅਕਵਾਇਰ ਕਰਨ ਜਾ ਰਹੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਛੱਡਣਾ ਹੀ ਕੱਖ ਪੱਲੇ ਪੰਜਾਬ ਦੇ ਨਾਲ ਲਟੇਰਾਂ ਦਿੱਲੀ ਵਾਲਿਆਂ ਨੇ ਵੇਚ ਕੇ ਜ਼ਮੀਨਾਂ ਥੋੜੇ-ਮੋٹے ਵੰਡ ਦੇਣਗੇ ਬੁੜੀਆਂ ਨੂੰ ਪਾ ਦੇਣਗੇ ਬੀਬੀਆਂ ਨੂੰ ਹਜ਼ਾਰ-ਹਜ਼ਾਰ ਕੋ ਸ਼ਸ਼ਕਾ ਜਾਣਗੇ ਜ਼ਮੀਨਾਂ ਪੰਜਾਬ ਦੇ ਲੋਕਾਂ ਦੀਆਂ ਖੋ ਰੇ ਆ ਆ ਲੈਂਡ ਪੂਲੂ ਨੂੰ ਦੇ ਪਿੱਛੇ ਹਟਾਣ ਦੂਜੀ ਸਕੀਮ ਧਰ ਲਈ ਆ ਨੌਕਰੀਆਂ ਦੀ ਗੱਲ ਕਰ ਲੋ ਨਵਾਂ ਸ਼ਹਿਰ ਸ਼ਹਿਰਪੁਰ ਜਲੰਧਰ ਜਿੰਨੇ ਪਾਵਰ ਕਾਮ ਬਿਜਲੀ ਬੋਰਡ ਦੇ ਵਿੱਚ ਪੀਐਸਪੀਸੀਐਲ ਦੇ ਵਿੱਚ ਬੰਦੇ ਰੱਖੇ ਗਏ ਆ 80 80% ਬੰਦੇ ਬਾਹਰਲੇ ਰੱਖੇ ਜਾ ਰਹੇ ਆ 80 80% ਬੰਦੇ ਬਾਹਰਲੇ ਰੱਖੇ ਜਾ ਰਹੇ ਆ ਸਹਿਕਾਰੀ ਖੰਡ ਮਿਲਦੀਆਂ ਪੋਸਟਾਂ ਨਿਕਲੀਆਂ ਸੀਗੀਆਂ ਆ ਹੁਣ ਇੱਥੇ ਜਿਹੜੀ ਆਧਾਰਵਾਦਕ ਯੂਨੀਵਰਸਿਟੀ ਹੈ ਉਹਦੇ ਵਿੱਚ ਪ੍ਰੋਫੈਸਰਾਂ ਦੀਆਂ ਪੋਸਟਾਂ ਕੱਢੀਆਂ 38 ਪੰਜਾਬੀ ਦੀ ਸ਼ਰਤ ਹੀ ਖਤਮ ਕਰਤੀ ਸਹਿਕਾਰੀ ਖੰਡ ਮਿਲਦੀਆਂ ਪੋਸਟਾਂ 'ਚ ਤੇ ਯੂਨੀਵਰਸਿਟੀ ਦੇ ਪੋਸਟਾਂ ਦੇ ਵਿੱਚ ਨੋਟੀਫਿਕੇਸ਼ਨ ਸਰਕਾਰ ਦਾ ਵੀ ਕੋਈ ਲੋੜ ਨਹੀਂ ਪੰਜਾਬੀ ਤੁਸੀਂ ਪੜ੍ਹੇ ਹੋ ਨਹੀਂ ਪੜ੍ਹੇ ਤੁਸੀਂ ਇੱਕ ਵਾਰੀ ਅਪਲਾਈ ਕਰੋ ਜੇ ਤੁਸੀਂ ਉੱਥੇ ਸਿਲੈਕਟ ਹੋ ਜਾਨਨੇ ਆ ਭਰਤੀ ਹੋ ਜਾਨਨੇ ਆ ਤਾਂ ਤੁਸੀਂ ਤਿੰਨਾਂ ਸਾਲਾਂ ਦੇ ਵਿੱਚ ਕੋਈ ਵੀ ਪੇਪਰ ਦੇ ਪੰਜਾਬੀ ਦਾ ਇੱਕ ਟੈਸਟ ਹੈ ਉਹਨੂੰ ਪਾਸ ਕਰਦੇ ਹੋ ਤਿੰਨ ਸਾਲ ਦੇ ਵਿੱਚ ਨੌਕਰੀ ਜੁਆਇਨ ਕਰਨ ਤੋਂ ਬਾਅਦ ਸੋਨੂੰ ਕੋਈ ਪਰਵਾਹ ਨਹੀਂ ਲੱਗੇ ਲੋ ਇਹਨਾਂ ਦੇ ਮਗਰ ਹੱਦ ਹੋ ਗਈ ਯਾਰ ਕਿੱਥੇ ਖੜੇ ਹੋ ਹੋਰ ਆ ਜਾਓ ਆ ਐਸਆਈ ਆ ਹਲੇ ਹੋਰ ਤੁਹਾਨੂੰ ਦੱਸ ਦਿੰਨਾ ਆ ਬਿਹਾਰ ਪਤਾ ਕਿਵੇਂ ਜਿੱਤ ਗਈ ਬੀਜੇਪੀ ਤੇ ਦੂਜਿਆਂ ਦਾ ਗੱਠ ਜੋੜ 200 ਤੋਂ ਉੱਪਰ ਕਿਵੇਂ ਸੀਟਾਂ ਲੈ ਗਏ 60 ਤੋਂ 70 ਲੱਖ ਬਿਹਾਰ ਦੇ ਵਿੱਚ ਐਸਆਈਆਰ ਦੇ ਤਹਿਤ ਸਰ ਦੇ ਤਹਿਤ ਜਿਹੜੀ ਨਵੀਂ ਮਰਦਮਸ਼ਿਮਾਰੀ ਸ਼ੁਰੂ ਕੀਤੀ ਹੈ 60 ਤੋਂ 70 ਲੱਖ ਵੋਟ ਕੱਟੀ ਗਈ ਉੱਥੇ ਤੇ ਵੋਟਾਂ ਬਣਾਈਆਂ ਪਤਾ ਕਿਵੇਂ ਗਈਆਂ ਇੱਕ ਐਡਰੈਸ ਦੇ ਉੱਤੇ ਇੱਕ ਟਿਕਾਣੇ ਇੱਕ ਪਤੇ ਦੇ ਉੱਤੇ 2-2 250 ਵੋਟ 5-500 ਵੋਟ ਜਾਲੀ ਬਣਾ ਕੇ ਜਿੱਤੇ ਨੇ ਬਿਹਾਰ ਦੀਆਂ ਚੋਣਾਂ ਇਹ ਉਹੀ ਕੁਝ ਪੰਜਾਬ ਚ ਹੋਣਾ ਸਤਾਈ ਚ ਯਾਦ ਰੱਖਿਓ ਪਰ ਸੋਨੂ ਕੀ ਪ੍ਰਵਾਹ ਸੋਡੀਕ ਸਿਹਤ ਤੇ ਅਸਰ ਹੈ ਮੈਂ ਕਹਿੰਦਾ ਕਦੇ ਅੱਜ ਗੁਰੂ ਨਾਨਕ ਪਾਤਸ਼ਾਹ ਚ ਆ ਜਾਣ ਗੁਰੂ ਗੋਬਿੰਦ ਸਿੰਘ ਆ ਜਾਣ ਉਹ ਕਦੇ ਵੋਟਾਂ 'ਚ ਖੜੇ ਹੋ ਜਾਮਾ ਤਾਂ ਲੋਕ ਉਹਨਾਂ ਨੂੰ ਵੀ ਇਨਕਾਰ ਦੇਣਗੇ ਬਾਈ ਪੰਜਾਬ ਦੇ ਲੋਕੋ ਤਾਂ ਹਾਂ ਮਾਰੋਗੇ ਓਏ ਪਿੱਟੋਗੇ ਕਲ ਪਿਆ ਕਰੂ ਸਾਡੀਆਂ ਗੱਲਾਂ ਨੂੰ ਚੇਤੇ ਕਰਿਆ ਕਰੋਗੇ ਇਹੇ ਜੇ ਤੁਸੀਂ ਯਾਰ ਹੱਦ ਹੋਈ ਪਈ ਆ ਸਾਡੀ ਸਮਝ ਨਹੀਂ ਮੈਨੂੰ ਆਉਂਦੀ ਇੰਨਾ ਮਾੜਾ ਹਾਲਾਤ ਹੋ ਗਿਆ ਯਾਰ ਇੰਨੇ ਮਾੜੇ ਹਾਲਾਤ ਕਰਤੇ ਪੰਜਾਬ ਦੇ ਨਾ ਬੰਦਿਆਂ ਨੇ ਯਾਰ ਤੁਸੀਂ ਫਿਰ ਇੰਨਾ ਗਦਾਰਾਂ ਦੇ ਪੈਰਾਹੇ ਹੱਥ ਦੇ ਰਹੇ ਹੋ ਯਾਰ ਉਹ ਕਾਹਦੀ ਜਿੱਤ ਉਹ ਕਿਹੜੀ ਖੁਸ਼ੀ 70% ਦੇ ਰੋਜ਼ ਨੌਜਵਾਨਾਂ ਦੇ ਰੋਜ਼ ਮੁੰਡੇ ਮਰਦੇ ਆ ਟੀਕੇ ਲਾ ਲਾ ਤਰਨ ਤਰਨ ਖਾਸ ਤਰ੍ਹਾਂ ਤੋਂ ਸੋਡੇ ਲਾ ਕੇ ਜ ਮਾਝੇ ਚ ਕਿੱਡਾ ਮਾੜਾ ਹਾਲ ਹੈ ਤੁਸੀਂ ਪੰਗ